ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ 10 ਤਰੀਕ ਹੈ ਜੀ ਤੇ ਇੱਥੇ ਟਾਈਮ ਜਿਹੜਾ 4 ਵਜੇ ਦਾ ਸੀਗਾ। ਤੇ ਆਪਾਂ ਇਸ ਤੋਂ ਪਹਿਲਾਂ ਜਿਵੇਂ ਆਪਣਾ ਮੱਝਾਂ ਦਾ ਕੰਮ ਸੀਗਾ ਉਹ ਖਤਮ ਕਰ ਲਿਆ, ਜਾਣੀ ਕਿ ਪੱਠੇ ਵਗੈਰਾ ਪਾਤੇ ਸੀਗੇ ਤੇ ਜੋ ਵੀ ਉਹਨਾਂ ਨੂੰ ਆਪਾਂ ਉਹਨਾਂ ਦਾ ਸਮਾਨ ਵਗੈਰਾ, ਜਾਣੀ ਕਿ ਫੀਡ ਪਾਊਡਰ ਜੋ ਵੀ ਖਵਾਉਂਦੇ ਹੁੰਦੇ ਆਪਾਂ, ਸਾਰਾ ਉਹਨਾਂ ਨੂੰ ਖਵਾ ਦਿੱਤਾ ਹੈਗਾ ਤੇ ਪੱਠਿਆਂ 'ਤੇ ਬੰਨ੍ਹਤੀਆਂ ਤੇ ਗੋਹਾ ਵਗੈਰਾ ਵੀ ਉੱਧਰੋਂ ਇਕੱਠਾ ਕਰਕੇ ਚੱਕਤਾ ਇੱਕ ਵਾਰੀ ਦਾ। ਤੇ ਹੁਣ ਆਪਾਂ ਲੱਗ ਗਏ ਸੀ ਇੱਧਰ ਸਬਜ਼ੀ ਨੂੰ ਤੜਕਾ ਲਾਉਣ। ਤੇ ਸਬਜ਼ੀ ਜਿਹੜੀ ਆ ਉਹ ਮੈਂ ਬਣਾ ਰਹੀ ਹਾਂ ਆਲੂ ਚੌਲਿਆਂ ਦੀ ਸਬਜ਼ੀ। ਤੇ ਸ਼ਾਮ ਦੇ ਟਾਈਮ 'ਤੇ ਜਿਹੜੀ ਸਬਜ਼ੀ ਹੁੰਦੀ ਆ ਉਹ ਚੁੱਲ੍ਹੇ 'ਤੇ ਬਣਾਉਂਦੀ ਹਾਂ ਤੇ ਜੇ ਜ਼ਿਆਦਾ ਲੇਟ ਨਾ ਹੋਵਾਂ ਤਾਂ ਫਿਰ ਮੈਂ ਰੋਟੀ ਵੀ ਚੁੱਲ੍ਹੇ 'ਤੇ ਬਣਾ ਲੈਂਦੀ ਹਾਂ। ਜੇ ਕਿਤੇ ਲੇਟ ਹੋ ਜਾਂ ਫਿਰ ਮੈਂ ਗੈਸ 'ਤੇ ਬਣਾ ਲੈਂਦੀ ਹਾਂ, ਨਹੀਂ ਤਾਂ ਸ਼ਾਮ ਦਾ ਵੈਸੇ ਰੋਟੀ ਟੁੱਕ ਤਾਂ ਚੁੱਲ੍ਹੇ 'ਤੇ ਹੀ ਕਰਦੇ ਹੁੰਦੇ ਹਾਂ। ਅਤੇ ਅਗਾਂਹ ਜਿੱਦਾਂ ਮੌਸਮ ਦਾ ਫਰਕ ਪੈ ਗਿਆ ਵੀ ਸਰਦੀਆਂ ਆ ਗਈਆਂ, ਫਿਰ ਤਾਂ ਦੋਨੋਂ ਟਾਈਮ ਹੀ ਬਸ ਚੁੱਲ੍ਹੇ 'ਤੇ ਹੀ ਚੱਲੂਗਾ ਕੰਮ। ਅਤੇ ਹੁਣ ਆਪਾਂ ਚੁੱਲ੍ਹੇ 'ਤੇ ਹੀ ਕਰਿਆ ਕਰਾਂਗੇ ਸਾਰਾ ਕੰਮ ਧੰਦਾ। ਬਸ ਇੱਥੋਂ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਵੀ ਇੱਧਰੋਂ ਸਾਰਾ ਵੀ ਢਾਇਆ ਸੀਗਾ, ਕੰਧੋਲੀ ਵਗੈਰਾ ਢਾਹ ਦਿੱਤੀ ਸੀਗੀ ਅਤੇ ਉਹ ਹਜੇ ਦੁਬਾਰਾ ਬਣਾਉਣੀ ਆ। ਮਿਸਤਰੀ ਨਹੀਂ ਮਿਲ ਰਿਹਾ ਸੀਗਾ, ਜਾਣੀ ਕਿ ਜਿਹੜੇ ਮਿਸਤਰੀ ਨੂੰ ਲਾਉਣਾ ਸੀਗਾ ਹਜੇ ਉਹਨੂੰ ਹਫ਼ਤਾ ਇੱਕ ਦਾ ਟਾਈਮ ਸੀਗਾ ਉਹਦੇ ਕੋਲੇ, ਉਹ ਕਹਿੰਦਾ ਹਫ਼ਤਾ ਲੱਗੂਗਾ, ਉਸ ਤੋਂ ਬਾਅਦ ਫਿਰ ਮਿਸਤਰੀ ਲੱਗ ਜੂਗਾ ਅਤੇ ਫਿਰ ਆਪਾਂ ਜਿਹੜਾ ਸਾਰਾ ਕੰਮ ਇੱਥੇ ਚੁੱਲ੍ਹੇ 'ਤੇ ਹੀ ਕਰਿਆ ਕਰਾਂਗੇ। ਸ਼ਾਮ ਦਾ ਵੀ, ਸਵੇਰ ਦਾ ਵੀ ਰੋਟੀ ਟੁੱਕ ਚੁੱਲ੍ਹੇ 'ਤੇ ਹੀ ਬਣਾਇਆ ਕਰਾਂਗੇ, ਕਿਉਂਕਿ ਅਗਾਂਹ ਜਿਵੇਂ ਕਿ ਸਰਦੀ ਆ ਜੂਗੀ ਤਾਂ ਫਿਰ ਸਰਦੀ ਦੇ ਵਿੱਚ ਤਾਂ ਜ਼ਿਆਦਾਤਰ ਚੁੱਲ੍ਹੇ 'ਤੇ ਕੰਮ ਚੱਲਦਾ ਸਾਰਾ, ਕਿਉਂਕਿ ਸਾਰਾ ਦਿਨ ਹੀ ਮੰਨ ਕੇ ਚੱਲੋ ਚੁੱਲ੍ਹੇ ਦੇ ਵਿੱਚ ਅੱਗ ਰਹਿੰਦੀ ਆ। ਤੇ ਹੁਣ ਆਪਾਂ ਜਿਹੜਾ ਮਸਾਲਾ ਉਹ ਵੀ ਕੁੰਡੇ ਦੇ ਵਿੱਚ ਹੀ ਕੁੱਟਦੇ ਹਾਂ, ਕਿਉਂਕਿ ਕਦੇ ਵੀ ਗ੍ਰੈਂਡ ਕਰਕੇ ਉਸ ਤਰ੍ਹਾਂ ਨਹੀਂ ਪਾਇਆ ਹੈਗਾ। ਜੇ ਸੁੱਕੀ ਸਬਜ਼ੀ ਹੈ ਫਿਰ ਚਾਹੇ ਮੈਂ ਚੌਪਰ ਦੇ ਨਾਲ ਕਰ ਲਾਂ, ਨਹੀਂ ਤਾਂ ਵੈਸੇ ਤਰੀ ਵਾਲੀ ਸਬਜ਼ੀ ਤਾਂ ਕੁੰਡੇ ਦੇ ਵਿੱਚ ਕੁੱਟ ਕੇ ਹੀ ਮਸਾਲਾ ਫਿਰ ਹੀ ਤੜਕਾ ਲਾਉਂਦੇ ਹਾਂ। ਤੇ ਹੁਣ ਆਪਾਂ ਮਸਾਲਾ ਜਿਹੜਾ ਕੁੰਡੇ 'ਚ ਕੁੱਟ ਲੈਂਦੇ ਹਾਂ। ਇੱਧਰ ਮੈਂ ਅੱਗ ਮਚਾ ਕੇ ਨਾਲ ਹੀ ਪਤੀਲਾ ਰੱਖਤਾ ਸੀਗਾ ਕਿ ਚੱਲ ਗਰਮ ਹੋ ਜਾਊਗਾ। ਬਸ ਹੁਣ ਆਪਾਂ ਪਾ ਦਿੰਦੇ ਹਾਂ ਤੇਲ। ਅਤੇ ਤੇਲ ਵੀ ਮੈਂ ਦੂਸਰੀ ਬੋਤਲ ਦੇ ਵਿੱਚ ਨਹੀਂ ਕੱਢਿਆ, ਇਸੇ ਤਰ੍ਹਾਂ ਜਿਹੜੀ ਕੈਨੀ ਦੇ ਵਿੱਚ ਕੱਢਿਆ ਸੀਗਾ। ਵੈਸੇ ਆਪਣੀ ਜਿਹੜੀ ਦੂਸਰੀ ਕੈਨੀ ਦੇ ਵਿੱਚ ਪਿਆ ਸੀ ਵੱਡੀ 'ਚ, 10 ਕਿਲੋ ਵਾਲੀ 'ਚ, ਅਤੇ ਫਿਰ ਇਹ ਪਹਿਲਾਂ ਵਾਲੀ ਬੋਤਲ ਲਿਆਂਦੀ ਸੀਗੀ, ਖਾਲੀ ਹੋਈ ਸੀ, ਇਹਦੇ ਵਿੱਚ ਮੈਂ ਪਾ ਲਿਆ ਸੀਗਾ ਤੇਲ। ਅਤੇ ਇਹਦੇ ਵਿੱਚ ਪਾਇਆ ਸੀਗਾ ਵੀ ਮੱਝਾਂ ਵਾਸਤੇ, ਵੀ ਮੱਝਾਂ ਨੂੰ ਦੇਣਾ ਹੁੰਦਾ ਤੇਲ। ਅਤੇ ਫਿਰ ਮੈਂ ਅੱਜ ਤੜਕੇ ਵਾਸਤੇ ਵੀ ਇਹਦੇ 'ਚ ਵੀ ਪਾ ਲਿਆ, ਕਿਉਂਕਿ ਦੂਸਰੀ ਬੋਤਲ ਦੇ ਵਿੱਚ ਪਾਉਣ ਵਾਲਾ ਕੱਢਣ ਵਾਲਾ ਸੀਗਾ ਛੋਟੀ ਕੈਨੀ ਦੇ ਵਿੱਚ। ਅਤੇ ਫਿਰ ਮੈਂ ਕਿਹਾ ਚੱਲ ਕੇਰਾਂ ਹੁਣ ਮੈਂ ਇਹਦੇ 'ਚ ਵੀ ਪਾ ਲੈਂਦੀ ਹਾਂ, ਬਾਅਦ ਵਿੱਚ ਕੱਲ੍ਹ ਨੂੰ ਉਹਨੂੰ ਧੁੱਪ ਜਿਹੀ ਲਵਾ ਕੇ ਫਿਰ ਪਾਉਂਗੀ।
ਤੇ ਹੁਣ ਆਪਾਂ ਮਸਾਲਾ ਵੀ ਕੁੱਟਿਆ ਗਿਆ ਸੀਗਾ ਤੇ ਤੇਲ ਤਕਰੀਬਨ ਬਸ ਹੁਣ ਆਪਣਾ ਗਰਮ ਹੋ ਗਿਆ ਹੋਣਾ, ਕਿਉਂਕਿ ਪਤੀਲਾ ਕਾਫੀ ਟਾਈਮ ਦਾ ਪਹਿਲਾਂ ਮੈਂ ਰੱਖਤਾ ਸੀ ਨਾ, ਤੇ ਫਿਰ ਤਾਂ ਕਰਕੇ ਤੇਲ ਛੇਤੀ ਗਰਮ ਹੋ ਜਾਂਦਾ। ਤੇ ਬਾਕੀ ਤੇਲ ਜਿਹੜਾ ਕੱਲ੍ਹ ਨੂੰ ਥੋੜ੍ਹਾ ਮਠੀਰ ਕੇ ਰੱਖਾਂਗੇ ਆਪਾਂ, ਵੀ ਮੱਝਾਂ ਨੂੰ ਦੇਣਾ ਹੁੰਦਾ ਕੁਛ ਤਾਂ। ਤੇ ਬਾਕੀ ਮੈਂ ਇੱਕ ਵਾਰੀ ਮਠੀਰ ਕੇ ਰੱਖ ਲੈਂਦੀ ਹਾਂ, ਫਿਰ ਸੌਖਾ ਹੋ ਜਾਂਦਾ। ਤੇ ਹੁਣ ਆਪਾਂ ਇੱਥੇ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਤੇ ਬਾਕੀ ਚੁੱਲ੍ਹੇ 'ਤੇ ਰੋਟੀ ਸਬਜ਼ੀ ਜਿਹੜੀ ਆ ਜ਼ਿਆਦਾ ਸਵਾਦ ਲੱਗਦੀ ਹੈ ਚੁੱਲ੍ਹੇ 'ਤੇ ਬਣਾਈ, ਗੈਸ 'ਤੇ ਮਜਬੂਰੀ 'ਚ ਬਣਾ ਲੈਂਦੇ ਹਾਂ, ਪਰ ਉਹ ਗੱਲ ਬਣਦੀ ਨਹੀਂ ਹੈਗੀ। ਇਸ ਵਾਰੀ ਗਰਮੀ ਜ਼ਿਆਦਾ ਪਈ ਕਰਕੇ ਜ਼ਿਆਦਾਤਰ ਗੈਸ 'ਤੇ ਕੰਮ ਚੱਲਿਆ। ਤੇ ਬਸ ਇੱਕ ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਕਿ ਖਲਾਰਾ ਜਿਹਾ ਪਿਆ ਪਿਆ ਸੀਗਾ ਇੱਧਰ, ਤਾਂ ਕਰਕੇ। ਤੇ ਬਾਕੀ ਹੁਣ ਆਪਾਂ ਇੱਧਰੋਂ ਜਿਹੜਾ ਸਾਰਾ ਸਾਫ਼ ਕਰ ਲੈਂਦੇ, ਬਸ ਮਿਸਤਰੀ ਦੀ ਦੇਰ ਆ, ਬਾਕੀ ਸਾਰਾ ਆਪਣਾ ਜਿਹੜਾ ਕੰਮ ਹੋ ਜਾਊਗਾ ਫਾਈਨਲ। ਤੇ ਫਿਰ ਆਪਾਂ ਜਿਹੜਾ ਚੌਂਤਰਾ ਆਪਣਾ ਵਧੀਆ ਸੋਹਣਾ ਬਣ ਜਾਣਾ ਇੱਧਰੋਂ। ਤੇ ਫਿਰ ਆਪਾਂ ਡੇਲੀ ਚੁੱਲ੍ਹੇ 'ਤੇ ਹੀ ਰੋਟੀ ਟੁੱਕ ਬਣਾਇਆ ਕਰਾਂਗੇ। ਤੇ ਲਓ ਜੀ, ਹੁਣ ਮੈਂ ਸਬਜ਼ੀ ਨੂੰ ਲਾ ਲਾਂ ਤੜਕਾ, ਫਿਰ ਕਰਦੇ ਹਾਂ ਆਪਾਂ ਆਪਣੇ ਅਗਲੇ ਕੰਮ। ਹਾਂਜੀ, ਮੈਂ ਜਿਹੜਾ ਮਸਾਲਾ ਸੀਗਾ ਉਹ ਵਿੱਚ ਪਾਤਾ ਸੀਗਾ, ਤੇਲ ਗਰਮ ਹੋ ਗਿਆ ਸੀਗਾ, ਪਹਿਲਾਂ ਜੀਰਾ ਪਾਤਾ, ਫਿਰ ਆਪਾਂ ਪਾਤਾ ਮਸਾਲਾ। ਤੇ ਹੁਣ ਆਪਾਂ ਇਹ ਜਿਹੜਾ ਕੁੰਡਾ ਇਹਨੂੰ ਵੀ ਚੰਗੀ ਤਰ੍ਹਾਂ ਧੋ ਕੇ ਜਿਹੜਾ ਮਸਾਲਾ ਨਾਲ ਲੱਗਿਆ ਇਹ ਵੀ ਆਪਾਂ ਪਾ ਲਾਂਗੇ। ਇਹਨੂੰ ਕਾਹਤੋਂ ਆਪਾਂ ਵੇਸਟ ਜਾਣ ਦੇਣਾ। ਹਾਂਜੀ, ਲੋ ਜੀ, ਆਪਣਾ ਜਿਹੜਾ ਮਸਾਲਾ ਸੀ ਉਹ ਚੰਗੀ ਤਰ੍ਹਾਂ ਭੁੱਜ ਚੁੱਕਿਆ ਤੇ ਮਸਾਲੇ ਨੇ ਜਾਣੀ ਕਿ ਜਿਵੇਂ ਨੇ ਆਪਣਾ ਤੇਲ ਜਿਹੜਾ ਛੱਡ ਦਿੱਤਾ। ਬਸ ਹੁਣ ਆਪਾਂ ਇਹਦੇ ਵਿੱਚ ਫਾੜੀਆਂ ਪਾ ਦਿੰਨੇ ਹਾਂ ਆਲੂਆਂ ਦੀਆਂ ਤੇ ਮਟਰਾਂ, ਸੌਰੀ, ਚੌਲੇ ਇਹਦੇ ਵਿੱਚ ਆਪਾਂ ਪਾ ਦਿੰਨੇ ਹਾਂ।
ਹਾਂਜੀ, ਲਓ ਜੀ, ਆਪਾਂ ਇਹਦੇ 'ਚ ਸਬਜ਼ੀ ਜਿਹੜੀ ਆਪਣੀ ਪਾ ਦਿੱਤੀ ਸੀਗੀ ਬਸ ਤਕਰੀਬਨ। ਤੇ ਹੁਣ ਆਪਾਂ ਇਹਦੇ 'ਚ ਲੋੜ ਅਨੁਸਾਰ ਆਪਣਾ ਜਿੰਨੀ ਕੁ ਤਰੀ ਰੱਖਣੀ ਉਸ ਹਿਸਾਬ 'ਚ ਪਾਣੀ ਪਾ ਦਿੰਦੇ ਹਾਂ ਵੀ ਜਿੰਨੇ ਕੁ 'ਚ ਪੱਕ ਜੇ ਤੇ ਤਰੀ ਵੀ ਰਹਿ ਜੇ। ਤੇ ਹਾਂਜੀ, ਆਪਣੀ ਹੁਣ ਇੱਥੇ ਸਬਜ਼ੀ ਜਿਹੜੀ ਆ ਮਿੱਠੀ ਮਿੱਠੀ ਅੱਗ 'ਤੇ ਬਸ ਬਣੀ ਜਾਊਗੀ। ਆਪਾਂ ਅੱਗ ਜ਼ਿਆਦਾ ਨਹੀਂ ਮਚਾਉਂਦੇ ਹੈਗੇ ਥੱਲੇ, ਤੇ ਥੋੜ੍ਹੀ ਜਿਹੀ ਲੱਕੜ ਵੀ ਪਿਛਾਂਹ ਨੂੰ ਕਰ ਦਿੰਦੇ ਹਾਂ ਤੇ ਆਪਣੀ ਸਬਜ਼ੀ ਬਣ ਜੂਗੀ ਜਦ ਤੱਕ ਆਪਾਂ ਆਪਦੇ ਹੋਰ ਕੰਮ ਕਰ ਲਾਂਗੇ। ਹਾਂਜੀ, ਲਓ ਜੀ, ਇਸ ਤੋਂ ਬਾਅਦ ਆਪਾਂ ਧਾਰਾਂ ਵਗੈਰਾ ਕੱਢ ਕੇ ਤੇ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ ਤੇ ਹੁਣ ਆਪਾਂ ਮੱਝਾਂ ਕਰਨੀਆਂ ਸੀਗੀਆਂ ਪਾਸੇ ਕਿੱਲਿਆਂ ਤੋਂ, ਖੁਰਲੀ ਤੋਂ। ਤੇ ਹੁਣ ਆਪਾਂ ਮੱਝਾਂ ਨੂੰ ਇਸ ਵੇਲੇ ਜਿਵੇਂ ਫੀਡ ਵਗੈਰਾ ਜਿਹੜੀ ਸ਼ਾਮ ਦੇ ਟਾਈਮ 'ਤੇ ਧਾਰਾਂ ਤੋਂ ਬਾਅਦ ਪਾਉਂਦੇ ਹੁੰਦੇ ਹਾਂ ਪਾਣੀ ਪੂਣੀ ਪਿਆ ਕੇ, ਤੇ ਨਾਲੇ ਆਪਾਂ ਉਹਨਾਂ ਨੂੰ ਉਹ ਵਾਲੀ ਫੀਡ ਪਾ ਦਿਆਂਗੇ। ਤੇ ਨਾਲੇ ਆਪਾਂ ਇਸ ਟਾਈਮ 'ਤੇ ਦਿੰਦੇ ਹੁੰਦੇ ਹਾਂ ਤੇਲ, ਸਰ੍ਹੋਂ ਦਾ ਤੇਲ ਤੇ ਵਿਟਾਮਿਨ ਐਚ ਉਹ ਪਾ ਦਿੰਦੇ ਹਾਂ ਜੀ ਆਪਾਂ ਇਹਨਾਂ ਨੂੰ। ਤੇ ਜਿਹੜੀ ਫੀਡ ਆ ਉਹ ਆਪਾਂ ਦੁੱਧ ਦੇ ਹਿਸਾਬ ਨਾਲ ਹੀ ਪਾਉਂਦੇ ਹੁੰਦੇ ਹਾਂ, ਜਿੱਦਾਂ ਕਿ 2.5 ਕਿੱਲੋ ਦੁੱਧ ਮਗਰ 1 ਕਿੱਲੋ ਫੀਡ ਪਾਉਂਦੇ ਹਾਂ। ਤੇ ਬਾਕੀ ਜਿਹੜੇ ਉੱਤੇ ਆਪਾਂ ਵੈਸੇ ਵੱਧ ਪਾਉਣੀ ਹੁੰਦੀ ਫੀਡ, ਜਿੱਦਾਂ ਕਿ ਦੁਪਹਿਰ ਦੇ ਟਾਈਮ 'ਤੇ ਵੀ ਤੁਹਾਨੂੰ ਦੱਸਿਆ ਪਾਊਡਰ ਵਗੈਰਾ ਹੋਰ ਸਾਰਾ ਸਮਾਨ ਕੈਲਸ਼ੀਅਮ ਸਾਰਾ ਪਾਉਣਾ ਹੁੰਦਾ, ਤੇ ਉਹ ਆਪਾਂ ਦੁਪਹਿਰ ਦੇ ਟਾਈਮ 'ਤੇ ਹੀ ਖਵਾ ਦਿੰਦੇ ਹਾਂ। ਪਰ ਜਿਹੜਾ ਤੇਲ ਆ ਤੇ ਫਿਰ ਉਹ ਸ਼ਾਮ ਦੇ ਟਾਈਮ 'ਤੇ ਦੇਣਾ ਹੁੰਦਾ। ਬਾਕੀ ਸਵੇਰ ਦੇ ਟਾਈਮ 'ਤੇ ਵੀ ਕਈ ਵਾਰੀ ਪਾ ਦਿੰਦੇ ਹੁੰਦੇ ਹਾਂ, ਪਰ ਜ਼ਿਆਦਾਤਰ ਅਸੀਂ ਸ਼ਾਮ ਦੇ ਟਾਈਮ 'ਤੇ ਪਾਉਂਦੇ ਹਾਂ, ਕਿਉਂਕਿ ਜਦੋਂ ਆਪਾਂ ਸਰ੍ਹੋਂ ਦਾ ਤੇਲ ਦਿੰਦੇ ਹਾਂ ਤੇ ਉਸ ਤੋਂ 3 ਘੰਟੇ ਤੋਂ ਲੈ 4 ਘੰਟੇ ਤੱਕ, ਜਾਣੀ ਕਿ 3 ਘੰਟੇ 4 ਘੰਟੇ ਬਹੁਤ ਹੁੰਦੇ ਆ ਪਸ਼ੂ ਨੂੰ, ਕਿ 3 ਘੰਟੇ ਤੋਂ ਲੈ ਕੇ 4 ਘੰਟੇ ਦੇ ਵਿੱਚ ਵਿੱਚ ਪਸ਼ੂ ਨੂੰ ਪਾਣੀ ਨਹੀਂ ਪਿਆਉਣਾ ਹੁੰਦਾ ਗਾ, ਕਿਉਂਕਿ 4 ਘੰਟੇ ਤੱਕ ਪਸ਼ੂ ਵਧੀਆ ਹਜ਼ਮ ਕਰ ਲੈਂਦਾ, ਜਿਵੇਂ ਗਾਲਾ ਵਗੈਰਾ ਹੈ ਨਾ ਕਰਕੇ। ਤੇ ਤਾਂ ਕਰਕੇ ਫਿਰ ਕਈ ਵਾਰੀ ਸਵੇਰੇ ਜਿਵੇਂ ਸਿੱਧਿਆਂ ਪਾਣੀ ਧਾਣੀ ਪਿਆ ਕੇ ਤੇ ਉਦੋਂ ਵੀ ਖਵਾ ਦਿੰਦੇ ਹਾਂ, ਤੇ ਜਾਂ ਫਿਰ ਸ਼ਾਮ ਨੂੰ ਜੇ ਸਵੇਰੇ ਰਹਿ ਜੇ ਤਾਂ ਬਸ ਫਿਰ ਸ਼ਾਮ ਨੂੰ ਦੇ ਦਿੰਦੇ ਹਾਂ। ਤੇ ਹੁਣ ਆਪਾਂ ਕਿਉਂਕਿ ਸ਼ਾਮ ਦੇ ਟਾਈਮ 'ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਬਾਹਰ ਬੰਨ੍ਹਦੇ ਹਾਂ ਪਸ਼ੂ, ਤੇ ਫਿਰ ਐਂ ਹੁੰਦਾ ਵੀ ਤਰੇਲ ਤਰੂਲ ਪਊਗੀ ਪਸ਼ੂ ਦੇ ਉੱਤੇ, ਤਾਂ ਕਰਕੇ ਫਿਰ ਤਰੇਲ ਤੋਂ ਡਰਦੇ ਕਈ ਵਾਰੀ ਮੈਂ ਸਵੇਰੇ ਵੀ ਦੇ ਦਿੰਦੀ ਹੁੰਦੀ ਹਾਂ। ਤੇ ਹੁਣ ਆਪਾਂ ਅੱਜ ਸ਼ਾਮ ਦੇ ਟਾਈਮ 'ਤੇ ਦੇਵਾਂਗੇ, ਕਿਉਂਕਿ ਸਵੇਰ ਦੇ ਟਾਈਮ 'ਤੇ ਨਹੀਂ ਦਿੱਤਾ ਗਿਆ ਸੀਗਾ। ਤੇ ਇਹ ਹੁਣ ਝੋਟੀ ਨੂੰ ਆਪਾਂ ਦਿੰਦੇ ਤੇਲ। ਇਹਦੀ ਜਿਹੜੀ ਇਹ ਵਾਲੀ ਫੀਡ ਘਰ ਦੀ ਬਣਵਾਈ ਹੋਈ ਇਹ ਫੀਡ, ਤੇ ਦੂਜਿਆਂ ਨੂੰ ਆਪਾਂ ਜਿਹੜੀ ਕਾਰਗਿਲ ਦੀ ਫੀਡ ਆ ਮੱਝਾਂ ਵਾਲੀ ਉਹੀ ਪਾਵਾਂਗੇ। ਤੇ ਸਭ ਤੋਂ ਪਹਿਲਾਂ ਇਹਨੂੰ ਪਾਉਂਦੇ, ਕਿਉਂਕਿ ਇਹ ਕਾਹਲੀ ਹੋ ਜਾਂਦੀ ਹੈ ਤੇ ਫਿਰ ਇਹ ਨਾ ਖਿੱਚ ਧੂਹ ਬਾਹਲੀ ਕਰਦੀ ਆ। ਤੇ ਫਿਰ ਐਂ ਹੁੰਦਾ ਇਹ ਨਾ ਇੱਕ ਦਿਨ ਐ ਦੂਸਰੀਆਂ ਨੂੰ ਮੈਂ ਪਹਿਲਾਂ ਫੀਡ ਸਿੱਟਤੀ, ਮੈਂ ਕਿਹਾ ਚੱਲ ਇਹਨੂੰ ਬਾਅਦ 'ਚ ਰੱਖਦੀ ਹਾਂ, ਤੇ ਇਹ ਫਿਰ ਖਿੱਚਣ ਲੱਗ ਗਈ ਤੇ ਆਪ ਹੀ ਡਿੱਗ ਗਈ। ਤੇ ਫਿਰ ਡਰ ਲੱਗਦਾ ਵੀ ਐਵੇਂ ਸੂਣ ਵਾਲੀ ਆ, ਕੋਈ ਹੋਰ ਨੁਕਸਾਨ ਨਾ ਕਰਾ ਲਈਏ। ਤੇ ਫਿਰ ਮੈਂ ਉਹਨੂੰ ਪਹਿਲਾਂ ਫੀਡ ਰੱਖਤੀ। ਹੁਣ ਆਪਾਂ ਦੂਜਿਆਂ ਦੀ ਫੀਡ ਜਿਹੜੀ ਹੈ, ਇਹ ਡੱਬਾ ਜਿਹੜਾ ਹੈ ਇਹ ਮੈਂ ਮਿਣਿਆ ਹੋਇਆ, ਇਹ 1 ਕਿੱਲੋ ਦਾ ਹੈ। ਤੇ ਆਪਾਂ ਅਲੱਗ-ਅਲੱਗ ਉਸ ਹਿਸਾਬ 'ਚ ਮਿਣ ਕੇ ਜਿਹੜੀ ਆ ਫੀਡ ਪਾ ਦਿਆਂਗੇ ਜਿੰਨੀ ਜਿਹਨੂੰ ਪਾਉਣੀ ਆ।
ਤੇ 3 3 ਕਿਲੋ, 3 ਤੋਂ ਲੈ ਕੇ 2.5 ਦੇ ਵਿੱਚ ਵਿੱਚ ਪਾਉਂਦੇ ਹੁੰਦੇ ਆ। ਕਿਸੇ ਨੂੰ 3 ਕਿਲੋ ਪਾਉਂਦੇ ਆ, ਕਿਸੇ ਨੂੰ 2.5 ਕਿਲੋ ਪਾਉਂਦੇ ਆ। ਤੇ ਹੁਣ ਆਪਾਂ ਅਲੱਗ-ਅਲੱਗ ਉਸੇ ਤਰ੍ਹਾਂ ਫੀਡ ਪਾ ਕੇ ਤੇ ਬਸ ਸਾਰਾ ਤੇਲ ਵਿੱਚ ਪਾ ਲਾਂਗੇ ਤੇ ਵਿਟਾਮਿਨ ਪਾ ਕੇ, ਵਿਟਾਮਿਨ ਐਚ ਵਿੱਚ ਪਾ ਕੇ ਤੇ ਉਸੇ ਤਰ੍ਹਾਂ ਇਹਨਾਂ ਨੂੰ ਰੱਖ ਦਿੰਦੇ ਆ। ਤੇ ਜਦ ਤੱਕ ਇਹ ਫੀਡ ਖਾਣਗੀਆਂ ਤੇ ਆਪਾਂ ਆਪਦੇ ਦੂਸਰੇ ਕੰਮ ਧੰਦੇ ਕਰ ਲਾਂਗੇ, ਕਿਉਂਕਿ ਬੈਠਣ ਦਾ ਟਾਈਮ ਨਹੀਂ ਹੁੰਦਾ ਸ਼ਾਮ ਦੇ ਟਾਈਮ 'ਤੇ। 3 ਵਜੇ ਤੋਂ ਲੈ ਕੇ ਤੇ ਰਾਤ ਦੇ 8, 8:30 ਵਜੇ ਤੱਕ ਬਸ ਐਂ ਭਮੀਰੀ ਵਾਂਗੂ ਘੁੱਕਣਾ ਹੀ ਪੈਂਦਾ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਤੇਲ ਪਾਤਾ ਸੀਗਾ ਤੇ ਆਪਾਂ ਪਾ ਦਿੰਦੇ ਹਾਂ ਵਿਟਾਮਿਨ ਤੇ ਇਹਨੂੰ ਵੀ ਮਿਕਸ ਕਰਕੇ ਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਿੰਦੇ ਹਾਂ ਖੁਰਲੀ ਦੇ ਵਿੱਚ ਤੇ ਖਾ ਲੈਣਗੀਆਂ, ਫਿਰ ਆਪਾਂ ਬੰਨ੍ਹ ਦਿਆਂਗੇ ਇਹਨਾਂ ਨੂੰ ਪਾਸੇ। ਹਾਂਜੀ, ਜਿਹੜਾ ਸਰ੍ਹੋਂ ਦਾ ਇਹ ਤੇਲ ਆ ਤੇ ਆਪਾਂ ਨਾ ਸੂਣ ਵਾਲੀਆਂ ਨੂੰ, ਸੌਰੀ, ਜਿਹੜੀਆਂ ਮੱਝਾਂ ਆਪਣੀਆਂ ਦੁੱਧ ਵਾਲੀਆਂ, ਉਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਪਾ ਦਿੰਦੇ ਹਾਂ, ਕਿਉਂਕਿ ਇਹਦੇ ਨਾਲ ਫੈਂਟ ਫੂੰਟ ਜਿਹੜੀ ਉਹ ਵੀ ਕਾਫੀ ਆਉਂਦੀ ਆ। ਇਹ ਜਿਹੜੀਆਂ ਵੱਡੀਆਂ ਮੱਝਾਂ ਇਹ ਥੋੜ੍ਹੀ ਜ਼ਿਆਦਾ ਕਾਹਲ ਕਰਦੀਆਂ, ਵਿਚਾਰੇ ਨਿੱਕੇ ਵੀ ਝਾਕੀ ਜਾਂਦੇ ਵੀ ਸਾਡੀ ਵੀ ਵਾਰੀ ਆਊਗੀ। ਬਸ ਇਹ ਤਾਂ ਐਂ ਕਰਦੀਆਂ ਲੈ, ਐਂ ਗੇੜੇ ਦਿੰਦੀਆਂ, ਇਹ ਬਾਹਲੀ ਕਾਹਲ ਕਰਦੀਆਂ ਇਹ। ਫਿਰ ਇਸ ਵੇਲੇ ਕਈ ਵਾਰੀ ਡੰਡਾ ਵੀ ਚੱਕਣਾ ਪੈ ਜਾਂਦਾ ਇਹਨਾਂ 'ਤੇ, ਕਿਉਂਕਿ ਪਿਆਰ ਨਾਲ ਵੀ ਥੋੜ੍ਹਾ ਜਿਹਾ ਘੱਟ ਹੀ ਸੂਤ ਆਉਂਦੀਆਂ। ਇਸ ਟਾਈਮ 'ਤੇ ਥੋੜ੍ਹਾ ਜਿਹਾ ਡੰਡਾ ਵੀ ਚੱਕ ਲਈਦਾ ਇਹਨਾਂ 'ਤੇ, ਜਦੋਂ ਨਹੀਂ ਆਖੇ ਲੱਗਦੀਆਂ, ਕਾਹਲ ਬਾਹਲੀ ਕਰਦੀਆਂ। ਇਹਨੂੰ ਆਦਤ ਆ, ਨਿੱਕੀ ਝੋਟੀ ਆ ਜਿਹੜੀ ਇੱਧਰਲੀ, ਇਹ ਬਸ ਇਹਦੇ ਅੱਗੋਂ ਖਾਊਗੀ। ਇਹ ਵਾਲੀ ਫੀਡ ਖਾਂਦੀ ਹੈ, ਪਤਾ ਨਹੀਂ ਕਿਉਂ ਉਹ ਵਾਲੀ ਫੀਡ ਨਹੀਂ ਖਾਂਦੀ ਜਿਹੜੀ ਇਹਦੀ ਬਣਵਾਈ। ਉਹਦੇ 'ਚ ਨਾ ਥੋੜ੍ਹਾ ਜਿਹਾ ਤਾਰਾ ਮੀਰਾ ਪਾਇਆ ਸੀਗਾ ਤੇ ਸ਼ਾਇਦ ਉਹਦੇ ਕਰਕੇ ਨਹੀਂ ਖਾਂਦੀ, ਪਤਾ ਨਹੀਂ। ਥੋੜ੍ਹਾ ਜਿਹਾ ਨੱਕ ਮਾਰ ਕੇ ਖਾਂਦੀ ਆ ਤੇ ਆਪੇ ਹੌਲੀ ਹੌਲੀ ਖਾਣ ਲੱਗ ਜੂਗੀ। ਹਾਂਜੀ, ਲਓ ਜੀ, ਫੀਡ ਰੱਖਣ ਤੋਂ ਬਾਅਦ ਆਪਾਂ ਉਹਨਾਂ ਨੂੰ ਫੀਡ ਵਗੈਰਾ ਸਾਰਿਆਂ ਨੂੰ ਰੱਖਤੀ ਆ, ਨਿੱਕਿਆਂ ਤੋਂ ਲੈ ਕੇ ਵੱਡਿਆਂ ਤੱਕ।
ਤੇ ਹੁਣ ਆਪਾਂ ਇੱਧਰੋਂ ਲੈ ਜਾਂਦੇ ਹਾਂ ਅੱਗ ਕੱਢ ਕੇ, ਥੋੜ੍ਹੀ ਜਿਹੀ ਅੰਗਿਆਰੀ ਲੈ ਜਾਂਦੇ ਇੱਕ ਕੱਢ ਕੇ ਤੇ ਆਪਾਂ ਪਾਉਂਦੇ ਹਾਂ ਧੂਈ। ਤੂੜੀ ਵਗੈਰਾ ਆਪਾਂ ਪਾਤੀ ਸੀ। ਇਹ ਤੂੜੀ ਮੈਂ ਨਾ ਇਸ ਤਰ੍ਹਾਂ ਇੱਧਰ ਗੋਲ ਨਹੀਂ ਪਾਉਂਦੀ, ਇਹ ਜਿੱਦਾਂ ਲੰਮੀ ਹੈ ਇਸ ਤਰ੍ਹਾਂ ਤੂੜੀ ਖਿਲਾਰ ਦਿੰਦੀ ਹਾਂ। ਫਿਰ ਨਾ ਜ਼ਿਆਦਾ ਟਾਈਮ ਤੱਕ ਉਹ ਥੋੜ੍ਹੀ ਜਿਹੀ ਪਰੇ ਨੂੰ ਹੋਰ ਆਪਾਂ ਤੂੜੀ ਪਾਵਾਂਗੇ, ਹਲੇ ਥੋੜ੍ਹੀ ਪਾਈ ਆ, ਹੋਰ ਪਾਵਾਂਗੇ। ਤੇ ਫਿਰ ਨਾ ਸਾਰੀ ਰਾਤ ਸਵੇਰ ਤੱਕ ਧੂੰਆਂ ਜਿਹੜਾ ਵਧੀਆ ਚੱਲੀ ਜਾਂਦਾ ਹੈ, ਮੱਠਾ ਮੱਠਾ ਧੂੰਆਂ ਚੱਲੀ ਜਾਂਦਾ ਹੈ। ਤੇ ਜੇ ਜਿੱਦਾਂ ਗੋਲ ਐ ਢੇਰੀ ਬਣਾ ਕੇ ਪਾ ਦਈਏ ਤੇ ਫਿਰ ਇੱਕਦਮ ਹੀ ਜ਼ਿਆਦਾ ਧੂੰਆਂ ਹੋ ਕੇ ਤੇ ਛੇਤੀ ਜਾਣੀ ਸਾਰੀ ਤੂੜੀ ਜਿਹੜੀ ਆ ਮੱਚ ਜਾਂਦੀ ਹੈ ਤੇ ਫਿਰ ਰਾਤ ਨੂੰ ਮੱਛਰ ਲੜੂਗਾ ਇਹਨਾਂ ਨੂੰ ਵਿਚਾਰੀਆਂ ਨੂੰ। ਤਾਂ ਕਰਕੇ ਫਿਰ ਇਸ ਤਰ੍ਹਾਂ ਲੰਮੀ ਪਾਈ ਹੋਵੇ ਨਾ, ਥੋੜ੍ਹਾ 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 ਧੁਖੀ ਜਾਂਦਾ ਤੇ ਸਵੇਰ ਤੱਕ ਵਧੀਆ ਰਹਿ ਜਾਂਦਾ। ਸਵੇਰੇ ਫਿਰ ਥੋੜ੍ਹੀ ਜਿਹੀ ਮੈਂ ਅੱਗ ਜਿਹੀ ਕਰ ਦਿੰਦੀ ਹੁੰਦੀ ਹਾਂ, ਧੁਖਾ ਦਿੰਦੀ ਹਾਂ ਤੇ ਬਸ ਅੱਗ ਹੁੰਦੀ ਹੈ ਥੋੜ੍ਹੀ ਜਿਹੀ, ਸਵੇਰੇ ਫਿਰ ਧੁਖਾ ਦਿੰਦੇ ਹਾਂ। ਫਿਰ ਵਧੀਆ ਧਾਰਾਂ ਧੂਰਾਂ ਚੋ ਕੇ, ਜਦੋਂ ਧਾਰਾਂ ਧੂਰਾਂ ਚੋ ਕੇ ਸਾਰਾ ਕੰਮ ਇਹਨਾਂ ਲੋ ਖਤਮ ਹੁੰਦਾ, ਦਿਨ ਚੜ੍ਹ ਜਾਂਦਾ, ਫਿਰ ਜਾ ਕੇ ਜਿਹੜੀ ਧੂੰਈ ਆ ਬੰਦ ਹੁੰਦੀ ਹੈ। ਤੇ ਲਓ ਜੀ, ਹੁਣ ਆਪਾਂ ਧੂੰਈ ਵਗੈਰਾ ਵੀ ਪਾਤੀ ਹੈ। ਬਸ ਥੋੜ੍ਹੀ ਜਿਹੀ ਇਸ ਤਰ੍ਹਾਂ ਹਵਾ, ਗੱਤਾ ਹੈ ਮੇਰੇ ਕੋਲੇ, ਗੱਤੇ ਦੇ ਨਾਲ ਬਸ ਥੋੜ੍ਹੀ ਜਿਹੀ ਇਸ ਤਰ੍ਹਾਂ ਹਵਾ ਜਿਹੀ ਫੇਰ ਝੱਲ ਦਿੰਦੀ ਹਾਂ ਤਾਂ ਚੱਲ ਪਊਗਾ ਵਧੀਆ ਧੂੰਈ। ਧੂੰਈ ਪਾਉਣ ਤੋਂ ਬਾਅਦ ਲਓ ਜੀ, ਮੈਂ ਹੁਣ ਆ ਗਈ ਸੀਗੀ ਇੱਧਰ ਚੌਂਤਰੇ 'ਚ ਕਿ ਹੁਣ ਆਪਾਂ ਦੇਖਦੇ ਹਾਂ ਆਪਣੀ ਜਿਹੜੀ ਸਬਜ਼ੀ ਆ ਬਣ ਗਈ ਸੀ, ਤਕਰੀਬਨ ਬਣ ਗਈ ਹੋਣੀ, ਕਿਉਂਕਿ ਮੱਠੀ ਮੱਠੀ ਅੱਗ ਤੇ ਇਸ ਤਰ੍ਹਾਂ ਦੇਖੋ ਸਬਜ਼ੀ ਦਾ ਰੰਗ ਵੀ ਕਿੰਨਾ ਵਧੀਆ ਆਇਆ ਤੇ ਇਸ ਤਰ੍ਹਾਂ ਸਬਜ਼ੀ ਜਿਹੜੀ ਆ ਟੇਸਟ ਵੀ ਬਹੁਤ ਆਉਂਦਾ ਵਧੀਆ, ਕਿਉਂਕਿ ਗੈਸ ਤੇ ਹੈ ਨਾ ਉਹ ਗੱਲ ਨਹੀਂ ਬਣਦੀ। ਆਪਾਂ ਜਿਵੇਂ ਘੱਟ ਗੈਸ ਤੇ ਬਣਾਉਣੇ ਆ, ਗੈਸ ਘੱਟ ਕਰਕੇ ਆਪਾਂ ਹੋਰ ਕੰਮ ਕਰਦੇ ਫਿਰਦੇ ਹਾਂ ਤਾਂ ਗੈਸ ਵੀ ਹੈ ਨਾ ਜ਼ਿਆਦਾ ਲੱਗਦੀ ਆ। ਜੇ ਆਪਾਂ ਗੈਸ ਤੇਜ਼ ਕਰਦੇ ਹਾਂ ਤਾਂ ਫਿਰ ਸਬਜ਼ੀ ਦਾ ਉਹ ਟੇਸਟ ਵੀ ਨਹੀਂ ਆਉਂਦਾ ਗਾ ਤੇ ਸਬਜ਼ੀ ਤਾਂ ਮੱਚੇ ਦਾ ਵੀ ਡਰ ਹੁੰਦਾ ਕਿ ਜਾਣੀ ਕਿ ਸਬਜ਼ੀ ਹੈ ਨਾ ਖਰਾਬ ਨਾ ਹੋ ਜੇ। ਤੇ ਚੁੱਲ੍ਹੇ ਦੇ ਉੱਪਰ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਮੱਠੀ ਮੱਠੀ ਅੱਗ ਤੇ ਵੀ ਬਣਦੀ ਆ ਤਾਂ ਜ਼ਿਆਦਾ ਟੇਸਟ ਆਉਂਦਾ। ਤੇ ਸਬਜ਼ੀ ਮੈਂ ਲਾਹ ਕੇ ਅੰਦਰ ਲਿਆਈ ਸੀ ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਕੱਢ ਕੇ ਰੱਖ ਦਾਂਗੇ। ਥੋੜ੍ਹੀ ਜਿਹੀ ਮਾੜੀ ਜਿਹੀ ਠੰਡੀ ਹੁੰਦੀ ਹੈ, ਫਿਰ ਆਪਾਂ ਡੋਂਗੇ ਦੇ ਵਿੱਚ ਵੀ ਕੱਢ ਲਾਂਗੇ ਕਿਸੇ ਹੋਰ ਬਰਤਨ ਦੇ ਵਿੱਚ। ਤੇ ਇੱਥੇ ਅਰਸ਼ਨੂਰ ਗੁਰਦੁਆਰਾ ਸਾਹਿਬ ਤੋਂ ਆਇਆ ਸੀ, ਕਿਉਂਕਿ ਸ਼ਾਮ ਦੇ ਟਾਈਮ ਤੇ ਹੀ ਜਾਂਦਾ ਹੁੰਦਾ ਗੁਰਦੁਆਰਾ ਸਾਹਿਬ। ਤੇ ਫਿਰ ਇਹ ਆ ਗਿਆ ਸੀਗਾ ਤੇ ਪ੍ਰਸ਼ਾਦ ਵੰਡ ਰਿਹਾ ਸੀਗਾ। ਤੇ ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਸੀ ਆਟਾ ਗੁੰਨਣ। ਤੇ ਇਹ ਮੈਂ ਸਵੇਰ ਦੇ ਟਾਈਮ ਤੇ ਅੰਮ੍ਰਿਤੀ ਬਣਾਈ ਸੀ, ਜਾਣੀ ਕਿ ਕੜ੍ਹੀ ਬਣਾਈ ਸੀਗੀ ਤੇ ਥੋੜ੍ਹੀ ਜਿਹੀ ਬਚੀ ਸੀ ਤੇ ਮੈਂ ਕਿਹਾ ਵੀ ਸਵੇਰ ਨੂੰ ਤਾਂ ਇਹ ਹੈ ਨਾ ਵੀ ਇਹਦਾ ਟੇਸਟ ਜਿਹੜਾ ਬਦਲ ਜਾਣਾ। ਤੇ ਪਹਿਲਾਂ ਮੈਂ ਕਿਹਾ ਸੀ ਚੱਲ ਸਵੇਰੇ ਵੀ ਆਪਾਂ ਬਣਾ ਲਾਂਗੇ, ਮਿੱਸੀਆਂ ਰੋਟੀਆਂ ਬਣਾ ਲਾਂਗੇ। ਫਿਰ ਥੋੜ੍ਹੀ ਹੋਈ ਸੀਗੀ, ਮੈਂ ਕਿਹਾ ਚੱਲ ਮੈਂ ਹੁਣੇ ਹੀ ਪਾ ਲੈਂਦੀ ਹਾਂ ਕਿ ਸਵੇਰ ਤੱਕ ਕੀ ਰੱਖਣੀ ਆ, ਕਿਉਂਕਿ ਜੇ ਸਵੇਰ ਦੇ ਟਾਈਮ ਤੇ ਪਾਉਂਦੀ ਫਿਰ ਤਾਂ ਨਾਲ ਵਿੱਚ ਜਿਵੇਂ ਹਰੀ ਮਿਰਚ, ਪਿਆਜ਼ ਵਗੈਰਾ ਕੱਟ ਕੇ ਪਾ ਲੈਣੀ ਸੀਗੀ।
ਤੇ ਹੁਣ ਮੈਂ ਇਕੱਲੀ ਬਸ ਇਸੇ ਤਰ੍ਹਾਂ ਆਟੇ ਦੇ ਵਿੱਚ ਹੀ ਪਾ ਲਈ, ਕਿਉਂਕਿ ਆਪਾਂ ਇਹਨੂੰ ਵੀ ਵੇਸਟ ਕਿਉਂ ਕਰਨਾ, ਕਿਉਂਕਿ ਸਵੇਰੇ ਬਣਾਈ ਸੀ ਤੇ ਥੋੜ੍ਹੀ ਜਿਹੀ ਵੱਧ ਬਣ ਗਈ ਸੀ ਤੇ ਬਚ ਗਈ। ਤੇ ਕਿਉਂਕਿ ਮੈਂ ਤੇ ਅਰਸ਼ਨੂਰ ਅਸੀਂ ਦੋਨੇ ਹੀ ਖਾਂਦੇ ਹੁੰਦੇ ਹਾਂ ਅੰਬਰਤੀ। ਅਰਸ਼ਨੂਰ ਦੇ ਡੈਡੀ ਘੱਟ ਪਸੰਦ ਕਰਦੇ ਨੇ ਤੇ ਉਹਨਾਂ ਵਾਸਤੇ ਕੱਦੂ ਦੀ ਸਬਜ਼ੀ ਪਈ ਸੀ। ਕੱਲ੍ਹ ਰਾਤ ਆਪਾਂ ਬਣਾਈ ਸੀ ਕੱਦੂ ਦੀ ਸਬਜ਼ੀ, ਉਹਨਾਂ ਵਾਸਤੇ ਸਵੇਰੇ ਕੱਦੂ ਦੀ ਸਬਜ਼ੀ ਪਈ ਸੀਗੀ ਤੇ ਅਰਸ਼ਨੂਰ ਜਿਹੜਾ ਕੱਦੂ ਦੀ ਸਬਜ਼ੀ ਨਹੀਂ ਖਾਂਦਾ ਤੇ ਫਿਰ ਉਹਨੂੰ ਸਵੇਰੇ ਅੰਬਰਤੀ ਬਣਾ ਕੇ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਬਸ ਮੈਂ ਖਾਧੀ ਤੇ ਅਰਸ਼ਨੂਰ ਨੇ ਖਾਧੀ ਸੀਗੀ। ਤੇ ਫਿਰ ਜਿਹੜੀ ਬਚੀ ਤੇ ਮੈਂ ਫਰਿੱਜ 'ਚ ਲਾਤੀ ਤੇ ਹੁਣ ਆਪਾਂ ਆਟੇ ਦੇ ਵਿੱਚ ਪਾ ਕੇ ਗੁੰਨ ਲੈਂਦੇ ਹਾਂ ਤੇ ਫਿਰ ਆਪਾਂ ਬਣਾਉਣੇ ਆ ਰੋਟੀ। ਤੇ ਬਾਕੀ ਹਾਂਜੀ, ਪਲੀਜ਼ ਤੁਹਾਨੂੰ ਰਿਕਵੈਸਟ ਹੈ ਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪਲੀਜ਼ ਤੁਹਾਨੂੰ ਰਿਕਵੈਸਟ ਹੀ ਹੈ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ। ਲਓ ਜੀ, ਹੁਣ ਆਪਾਂ ਜਿਹੜੀ ਰੋਟੀ ਅੰਦਰ ਬਣਾ ਲੈਂਦੇ ਹਾਂ ਤੇ ਬਾਹਰ ਚੁੱਲ੍ਹੇ ਤੇ ਅੱਗ ਸੀਗੀ ਹਲੇ, ਸਬਜ਼ੀ ਮੈਂ ਲਾ ਕੇ ਅੰਦਰ ਰੱਖ ਹੀ ਲਈ ਸੀਗੀ ਤੇ ਉੱਥੇ ਆਪਾਂ ਰੱਖਤਾ ਸੀਗਾ ਦੁੱਧ ਕਿ ਚਲੋ ਉੱਥੇ ਦੁੱਧ ਗਰਮ ਹੋ ਜਾਊਗਾ ਤੇ ਇੱਧਰ ਆਪਾਂ ਰੋਟੀ ਬਣਾ ਲੈਂਦੇ ਹਾਂ। ਤੇ ਮੈਂ ਰੋਟੀ ਇਸ ਤਰ੍ਹਾਂ ਸਲੈਬ ਤੇ ਵੀ ਬਣਾ ਲੈਂਦੀ ਹਾਂ ਤੇ ਚਕਲਾ ਵੀ ਰੱਖ ਲੈਂਦੀ ਹੁੰਦੀ ਹਾਂ ਤੇ ਸਲੈਬ ਵਗੈਰਾ ਸਾਫ਼ ਕਰ ਲਈ ਸੀਗੀ ਮੈਂ ਪਹਿਲਾਂ। ਤੇ ਹੁਣ ਆਪਾਂ ਲੱਗ ਗਏ ਰੋਟੀ ਬਣਾਉਣ। ਤੇ ਚਲੋ ਜੀ, ਬਸ ਹੁਣ ਆਪਾਂ ਰੋਟੀ ਬਣਾ ਲੈਂਦੇ ਹਾਂ ਤੇ ਬਾਕੀ ਛੋਟੇ ਛੋਟੇ ਕੰਮ ਜੇ ਬਸ ਰਹਿ ਜਾਂਦੇ ਆ ਰੋਟੀ ਖਾ ਕੇ, ਉਸ ਤੋਂ ਬਾਅਦ ਜਿਵੇਂ ਭਾਂਡੇ ਵਗੈਰਾ ਸਾਫ਼ ਕਰਕੇ ਰਸੋਈ ਸਾਫ਼ ਕਰਨੀ ਤੇ ਬਾਕੀ ਤਕਰੀਬਨ ਆਪਣੇ ਜਿਹੜੇ ਕੰਮ ਸੀਗੇ ਉਹ ਖਤਮ ਹੋ ਚੁੱਕੇ ਆ। ਤੇ ਚਲੋ ਜੀ, ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ। Sat Sri akal ji ਸਾਰਿਆਂ ਨੂੰ।